ਹੈ। ਮਨ ਰੂਪੀ ਪੰਛੀ ਉਸ ਟਾਹਣੀ ਤੋਂ ਛਾਲ ਮਾਰ ਕੇ ਦੂਜੀ ਟਾਹਣੀ ਤੇ ਚਲਿਆ ਗਿਆ। ਜਿਹੜੇ ਜਿਹੜੇ ਨੇੜੇ ਨੇੜੇ ਵਾਲੀਆਂ ਟਾਹਣੀਆਂ ਨੇ, ਇਹਨਾਂ ਤੇ ਨਹੀਂ ਨਾ ਹੁਣ ਬਹਿੰਦਾ, ਮਾਂ ਹੈ, ਪਿਓ ਹੈ, ਘਰ ਵਾਲੀ ਹੈ, ਦੂਜੀਆਂ ਟਾਹਣੀਆਂ ਤੇ ਚਲਿਆ ਜਾਂਦਾ, ਹੋਰ ਮੰਗਣ ਲੱਗ ਜਾਂਦਾ। ਆਹ ਤੇ ਹੈ ਨਹੀਂ, ਆਹ ਤੇ ਹੈਗਾ ਪਰ ਆਹ ਹੈ ਨਹੀਂ, ਆਹ ਹੈਗਾ ਪਰ ਆਹ ਹੈ ਨਹੀਂ। ਇਹਨੂੰ ਕਹਿੰਦੇ ਐ ਫਿਊਚਰ ਵਿੱਚ ਜੀਣਾ, ਜਿਉਣਾ ਪੈਣ। ਜਿਉਣਾ ਤੁਸੀਂ ਪ੍ਰੈਜੈਂਟ ਸੀ, ਜਾਂ ਤੇ ਪਾਸਟ ਦਾ ਫਿਕਰ ਕਰਦਾ ਹੈ ਤੇ ਜਾਂ ਫਿਊਚਰ ਦੀ ਚਿੰਤਾ ਕਰੀ ਜਾਂਦਾ, ਫਿਊਚਰ ਵਿੱਚ ਤੁਰਿਆ ਫਿਰਦਾ। ਪ੍ਰੈਜੈਂਟ ਮੂਮੈਂਟ ਵਿੱਚ ਸਾਡਾ ਮਨ ਆਉਂਦਾ ਨਹੀਂ। ਪਰ ਜਿਹੜਾ ਹੁਣ ਹੈ, ਅੱਜ ਹੈ, ਜ਼ਿੰਦਗੀ ਇਹਦੇ ਵਿੱਚ ਹੈ। ਹੁਣ ਮੈਨੂੰ ਤੁਸੀਂ ਦੱਸੋ, ਜਿਹੜੇ ਦਸ ਸਾਲ ਪਹਿਲਾਂ ਲੰਘੇ ਐ, ਦੋ ਹਜ਼ਾਰ ਪੰਦਰਾਂ ਚ, ਆਪਾਂ ਇਸ ਵੇਲੇ ਦੋ ਹਜ਼ਾਰ ਪੰਦਰਾਂ ਚ ਹੈਗੇ ਆ, ਇਸ ਵੇਲੇ ਸਾਡੇ ਹੱਥ ਹੈ ਜਿਹੜਾ ਲੰਘ ਗਿਆ ਸੋ ਲੰਘ ਗਿਆ। ਨਾ ਤੇ ਪੰਦਰਾਂ ਸਾਡੇ ਹੱਥ ਹੈ ਤੇ ਨਾ ਦੋ ਹਜ਼ਾਰ ਪੈਂਤੀ ਸਾਡੇ ਹੱਥ ਹੈ। ਪੈਂਤੀ ਫਿਊਚਰ ਹੈ, ਉਹ ਖੌਰੇ ਆਉਣਾ ਕਿ ਨਹੀਂ ਆਉਣਾ। ਸਾਡੇ ਹੱਥ ਵਿੱਚ ਤੇ ਅੱਜ ਹੈ ਦੋ ਹਜ਼ਾਰ ਪੱਚੀ। ਪੱਚੀ ਦੀ ਵੀ ਆ ਜਿਹੜੀ ਸਾਡੀ ਅੱਠ ਤਰੀਕ ਹੈ, ਅੱਜ ਵਾਲਾ ਦਿਨ, ਅੱਜ ਅੱਜ ਦੇ ਵਿੱਚ ਵੀ ਹੁਣ ਹਜੇ ਸ਼ਾਮ ਵੀ ਸਾਡੇ ਕੋਲ ਹੈ ਨਹੀਂ, ਦੁਪਹਿਰ ਹੈ। ਇਹ ਆ ਜਿਹੜਾ ਦੁਪਹਿਰ ਦਾ ਟਾਈਮ ਚੱਲ ਰਿਹਾ, ਸਵੇਰ ਵੀ ਲੰਘ ਚੁੱਕੀ ਹੈ, ਸ਼ਾਮ ਅਜੇ ਆਉਣੀ ਹੈ, ਰਾਤ ਅਜੇ ਆਉਣੀ ਹੈ। ਸਾਡੇ ਕੋਲ ਜੇ ਕੁਝ ਹੈ ਤੇ ਉਹ ਹੈ ਆ ਹੁਣ, ਆ ਟਾਈਮ ਹੈ ਸਾਡਾ। ਆ ਇਹ ਟਾਹਣੀ ਤੇ ਬੈਠੋ ਨਾ, ਜਿਹੜੀ ਆ ਟਾਹਣੀ ਹੈ ਇਹਦੇ ਤੇ ਬੈਠੋ, ਇਹਦੇ ਤੇ ਰੁਕੋ, ਠਹਿਰੋ। ਮਨ ਕੀ ਕਰਦਾ ਹੈ? ਮਨ ਫਿਊਚਰ 'ਚ ਚਲੇ ਜਾਂਦਾ। ਜਿਹੜੀ ਚੀਜ਼ ਨੂੰ ਹੁਣ ਮੰਨਣਾ ਸੀ, ਮੰਨਣ ਵਾਸਤੇ ਹਾਜ਼ਰੀ ਚਾਹੀਦੀ ਸੀ, ਹਾਜ਼ਰ ਤੇ ਕਿਤੇ ਹੋਰ ਹੀ ਹੈ, ਮਨ ਤੇ ਕਿਤੇ ਹੋਰ ਹੀ ਤੁਰਿਆ ਫਿਰਦਾ। ਇਸੇ ਕਰਕੇ ਰਸ ਨਹੀਂ ਆਉਂਦਾ। ਪ੍ਰੈਜੈਂਟ ਮੂਮੈਂਟ ਵਿੱਚ ਰਸ ਆਉਂਦਾ ਹੈ। ਤੇ ਹੁਣ ਵੇਖੋ, ਪ੍ਰੈਜੈਂਟ ਵਿੱਚ ਇਦਾਂ ਆਉਣਾ ਹੁੰਦਾ, ਸੋਚ ਲਿਆਓ, ਗਿਆਨ ਲਿਆਓ। ਹੈ ਮੈਂ ਗੁਰੂ ਗ੍ਰੰਥ ਸਾਹਿਬ ਕੋਲ ਬੈਠਾ, ਇਹ ਉਹ ਗੁਰੂ ਗ੍ਰੰਥ ਸਾਹਿਬ ਹਨ ਜਿਨ੍ਹਾਂ ਨੂੰ ਸ਼ੁਰੂ ਗੁਰੂ ਨਾਨਕ ਨੇ ਕੀਤਾ, ਸੰਪੂਰਨਤਾਈ ਕਲਗੀਆਂ ਵਾਲੇ ਪਾਤਸ਼ਾਹ ਤੱਕ ਜਾ ਕੇ ਹੁੰਦੀ ਹੈ। ਉਹ ਇਹਨਾਂ ਨੂੰ ਗੁਰਗੱਦੀ ਤੇ ਸੁਭਾਏਮਾਨ ਕਰਦੇ ਹਨ। ਇਹ ਉਹ ਹਸਤੀ ਹੈ ਜਿਹਦੇ ਅੱਗੇ ਕਲਗੀਆਂ ਵਾਲੇ ਪਾਤਸ਼ਾਹ ਨੇ ਵੀ ਸਿਰ ਝੁਕਾਇਆ ਹੈ। ਮੈਂ ਗੁਰੂ ਗ੍ਰੰਥ ਸਾਹਿਬ ਕੋਲ ਆਇਆ, ਪ੍ਰੈਜੈਂਟ ਮੂਮੈਂਟ ਦੇ ਵਿੱਚ ਫੀਲ ਨਾਲ, ਇਹ ਫੀਲ ਬਣੇ ਸਾਡੇ ਮਾਈਂਡ ਵਿੱਚ, ਇਹ ਕਲਪਨਾ ਕਰੀਏ ਵੀ ਇੱਕ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ ਸੀ। ਮੈਂ ਕਿੱਡਾ ਕਰਮਾਂ ਵਾਲਾ, ਮੈਂ ਵੀ ਅੱਜ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ, ਮਤਲਬ ਇਦਾਂ ਦਾ ਭਾਵ ਲਿਆਉਣਾ ਮਨ ਵਿੱਚ, ਜਿਹਦੇ ਨਾਲ ਪ੍ਰੈਜੈਂਟ ਮੂਮੈਂਟ ਵਿੱਚ ਆਈਏ, ਫਿਰੀਏ ਨਾ, ਉਹਦੀ ਵੈਲਿਊ ਕਰੀਏ ਜੋ ਸਾਡੇ ਕੋਲ ਹੈ, ਉਹਦੀ ਕਦਰ ਕਰੀਏ ਜੋ ਸਾਡੇ ਕੋਲ ਹੈ।
ਪਰ ਮਨ ਹੈ ਜਿਹੜਾ ਇਹ ਫਿਊਚਰ ਵਿੱਚ ਤੁਰਿਆ ਫਿਰਦਾ, ਪਾਸਟ 'ਚ ਤੁਰਿਆ ਫਿਰਦਾ। ਫਿਰ ਹੁਣ ਹੁੰਦਾ ਕਿਵੇਂ ਹੈ, ਇਹਨੂੰ ਪ੍ਰੈਜ਼ੈਂਟ ਵਿੱਚ ਕਰਨ ਦੀ ਪ੍ਰੈਕਟਿਸ ਕਰਨੀ ਪੈਂਦੀ ਹੈ। ਇੱਥੇ ਮੈਡੀਟੇਸ਼ਨ ਕੰਮ ਆਉਂਦੇ ਹਨ, ਇੱਥੇ ਸਾਧਨਾ ਕੰਮ ਆਉਂਦੀ ਹੈ ਕਿ ਬੰਦਾ ਆਪਣੇ ਮਨ ਨੂੰ ਟ੍ਰੇਨਡ ਕਰੇ, ਹੌਲੀ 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 ਪ੍ਰੈਜ਼ੈਂਟ ਮੂਵਮੈਂਟ ਵਿੱਚ ਲਿਆਉਣ ਲਈ ਟ੍ਰੇਨਡ ਕਰੋ। ਤੇ ਟ੍ਰੇਨਡ ਕਰਨ ਵਾਸਤੇ ਬੜੇ ਸਾਰੀਆਂ ਟੈਕਨੀਕਸ ਹਨ ਜਿਹੜੇ ਮਨ ਦੇ ਸਮਝਣ ਵਾਲੇ ਸਨ ਪੁਰਾਣੇ ਵੇਲਿਆਂ ਦੇ ਰਿਸ਼ੀ, ਉਹਨਾਂ ਨੇ ਆਪਣੇ ਮਨ ਨੂੰ ਕੰਟਰੋਲ ਕਰਨ ਵਾਸਤੇ ਬੜੀਆਂ ਟੈਕਨੀਕ, ਬੜੇ ਤਰੀਕੇ ਬਣਾਏ। ਮੈਡੀਟੇਸ਼ਨ ਇੱਦਾਂ ਕਰੋ, ਇੱਦਾਂ ਕਰੋ, ਇੱਦਾਂ ਕਰੋ, ਮਨ ਨੂੰ ਟਿਕਾਓ, ਮਨ ਨੂੰ ਠਹਿਰਾਓ 'ਚ ਲੈ ਕੇ ਆਓ। ਮੈਂ ਮਹਾਂਪੁਰਸ਼ਾਂ ਦੀ ਸੰਗਤ ਕੀਤੀ ਹੈ, ਜ਼ਿਆਦਾ ਨਹੀਂ ਕਹਿ ਸਕਦਾ, ਉੱਥੇ ਰਹਿ ਕੇ ਕਹਿ ਲਓ ਜਾਂ ਉਹਨਾਂ ਤੋਂ ਬਾਹਰ ਆ ਕੇ ਵੀ ਮੈਂ ਚਾਰ ਕੁ ਸਾਲ ਉਹਨਾਂ ਦੀ ਸੰਗਤ ਕੀਤੀ। ਇੱਕ ਵਾਰੀ ਕਿਸੇ ਬੰਦੇ ਨੇ ਪੁੱਛਿਆ, ਕਹਿੰਦਾ ਜੀ ਮਨ ਟਿਕਦਾ ਨਹੀਂ, ਕਿਵੇਂ ਟਿਕਾਵਾਂ? ਮੇਰੇ ਵੇਖਣ ਦੀ ਗੱਲ ਹੈ, ਉਹਨਾਂ ਨੇ ਬਿਆਲੀ ਤਰਤਾਲੀ ਤਰੀਕੇ ਉਹਨੂੰ ਮਨ ਟਿਕਾਉਣ ਦੇ ਦੱਸੇ। ਆਹ ਕਰ ਲਿਆ ਕਰ, ਜੇ ਇੱਦਾਂ ਨਹੀਂ ਟਿਕਦਾ ਤੇ ਇੱਦਾਂ ਟਿਕਾ ਲਿਆ ਕਰ, ਇੱਦਾਂ ਨਹੀਂ ਟਿਕਦਾ ਤੇ ਇੱਦਾਂ ਟਿਕਾ ਲਿਆ ਕਰ, ਇੱਦਾਂ ਨਹੀਂ ਟਿਕਦਾ ਤੇ ਇੱਦਾਂ ਟਿਕਾ ਲਿਆ ਕਰ। ਇੱਕ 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 ਢੰਗ ਦੱਸਿਆ, ਇੱਦਾਂ ਕਰਿਆ ਕਰ, ਇੱਦਾਂ ਕਰਿਆ ਕਰ, ਇੱਦਾਂ ਕਰਿਆ ਕਰ। ਹੁਣ ਮਨ ਟਿਕਾਉਣ ਵਾਸਤੇ ਇਹਨੂੰ ਫੋਕਸ ਕਰਨਾ ਪੈਣਾ, ਸਿਖਾਉਣਾ ਪੈਣਾ। ਤੇ ਜੇ ਆਪਾਂ ਹੋਰ ਕੁਛ ਵੀ ਨਾ ਕਰੀਏ, ਆਪਾਂ ਜਿੰਨੇ ਵੀ ਹੈਗੇ ਆ ਨਾ, ਜੇ ਤੁਸੀਂ ਮੇਰੀ ਗੱਲ ਮੰਨ ਲਓ, ਮੈਂ ਅੱਗੇ ਵੀ ਦੀਵਾਨ 'ਚ ਦੱਸ ਚੁੱਕਿਆ, ਸੌਖਾ ਜਿਹਾ ਤਰੀਕਾ, ਬਿਲਕੁਲ ਹੀ ਸੌਖਾ, ਵੀ ਆਪਣੇ ਘਰ 'ਚ ਹੋਵੋ, ਜ਼ਿਆਦਾ ਚੰਗਾ ਕਿ ਤੁਸੀਂ ਚੌਂਕੜਾ ਲਾਓ, ਜ਼ਿਆਦਾ ਚੰਗਾ ਤੇ ਇਹ ਹੈ ਕਿ ਚੌਂਕੜਾ ਲਾਓ। ਤੇ ਜੇ ਚੌਂਕੜਾ ਤੁਹਾਡੇ ਤੋਂ ਨਹੀਂ ਲੱਗਦਾ, ਫਿਰ ਬੈਕ ਸਿੱਧੀ ਰੱਖੋ ਤੇ ਚੇਅਰ ਤੇ ਬੈਠ ਜਾਓ। ਡਾਈਨਿੰਗ ਦੀ ਜਿਹੜੀ ਚੇਅਰ ਹੁੰਦੀ ਹੈ, ਇਸ ਟਾਈਪ ਦੀ ਚੇਅਰ ਹੋਵੇ, ਪੋਲੀ ਨਾ ਹੋਵੇ, ਹਾਰਡ ਹੋਵੇ। ਉਹ ਚੇਅਰ ਦੇ ਉੱਤੇ ਤੁਸੀਂ ਲੱਤਾਂ ਥੱਲੇ ਲਮਕਾ ਲਓ ਤੇ ਬੈਕ ਆਪਣੀ ਸਿੱਧੀ ਰੱਖੋ ਤੇ ਇਹ ਸੋਚ ਲਓ ਵੀ ਹੱਥ ਮੇਰੇ ਜੋੜ ਲਏ, ਮੈਂ ਇੱਦਾਂ ਹੱਥ ਜੁੜ ਗਏ, ਹੁਣ ਮੇਰੀ ਬਾਡੀ ਦਾ ਕੋਈ ਵੀ ਪਾਰਟ ਹਿੱਲੇਗਾ ਨਹੀਂ, ਮੈਂ ਹਿੱਲਣਾ ਨਹੀਂ, ਬਸ ਇੱਦਾਂ ਬਹਿ ਜਾਣਾ, ਅੱਖਾਂ ਬੰਦ ਕਰ ਲਓ, ਹਿੱਲਿਓ ਨਾ, ਬਸ ਵੀ ਨਾ ਸਰੀਰ ਹਿੱਲੇ, ਨਾ ਇੱਦਾਂ ਮੋਢਾ ਹਿੱਲੇਗਾ, ਨਾ ਅੰਗੂਠਾ ਹਿੱਲੇਗਾ, ਨਾ ਬਾਂਹ ਹਿੱਲੇਗੀ, ਬਸ ਇੱਕ ਵਾਰੀ ਸੁੰਨ ਕਰ ਇੱਦਾਂ ਬੈਠ ਜਾਓ। ਚੌਂਕੜਾ ਲਾ ਕੇ ਬੈਠੋ ਜ਼ਿਆਦਾ ਚੰਗਾ, ਪੰਦਰਾਂ ਮਿੰਟ ਵੀ ਬਹੁਤ ਹੁੰਦੇ ਨੇ, ਵੀਹ ਮਿੰਟ ਬੈਠ, ਵੀਹ ਮਿੰਟ ਤੇ ਸਾਰੇ ਬਹਿ ਹੀ ਲੈਂਦੇ ਨੇ। ਦਰਦ ਦੁਰਦ ਹੁੰਦੀਆਂ ਲੱਤਾਂ ਕੋਈ ਨਹੀਂ, ਆਪੇ ਹੌਲੀ ਹੌਲੀ ਆਦਤ ਬਣ ਜਾਂਦੀ। ਮੈਂ ਹਿੱਲਣਾ ਨਹੀਂ, ਇੱਦਾਂ ਬਹਿਣਾ ਬਸ।
ਹਿੱਲਿਓ ਨਾ। ਹੁਣ ਵੇਖੋ, ਜੇ ਮਨ ਦੂਰ ਗਿਆ ਤੇ ਇਹਦਾ ਮਤਲਬ ਹਿੱਲ ਗਿਆ। ਹਿੱਲਿਆ ਤਾਂ ਕਿ ਮਨ ਨੂੰ ਚੇਤਾ ਭੁੱਲ ਗਿਆ। ਤੇ ਜੇ ਤੂੰ ਇਹ ਰੱਖੇਂਗਾ ਮੈਂ ਹਿੱਲਣਾ ਨਹੀਂ, ਬਹਿਣਾ ਇਦਾਂ, ਬੈਠੇ ਰਹਿਣਾ, ਬੈਠੇ ਰਹਿਣਾ, ਇਹਦਾ ਮਤਲਬ ਮਨ ਹੁਣ ਕਾਹਦੇ ਆਲੇ ਦੁਆਲੇ ਘੁੰਮ ਰਿਹਾ? ਸਰੀਰ ਦੇ ਆਲੇ ਦੁਆਲੇ। ਨਹੀਂ ਤੇ ਹਿੱਲ ਜਾਏਗਾ। ਤੂੰ ਬਾਡੀ ਇੱਕ ਜਗ੍ਹਾ ਟਿਕਾ ਲੈ, ਬਸ ਇਦਾਂ ਰੱਖ ਲੈ, ਅੱਖਾਂ ਬੰਦ ਕਰ ਲੈ, ਬੈਕ ਸਿੱਧੀ ਕਰ ਲੈ, ਹਿੱਲਣਾ ਨਹੀਂ, ਬੈਠਾ ਰਹਿ, ਬੈਠਾ ਰਹਿ। ਕਮਾਲ ਦੀ ਗੱਲ ਹੈ, ਹੌਲੀ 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 ਮਨ ਭੱਜ ਰੇ ਭੱਜੇਗਾ, ਦੌੜੇਗਾ। ਜਦੋਂ ਸਰੀਰ ਬਿਲਕੁਲ ਹੀ ਟਿਕਾ ਦਿੱਤਾ, ਹਿੱਲਿਆ ਹੀ ਨਹੀਂ, ਹਿੱਲਿਆ ਹੀ ਨਹੀਂ, ਦਸ ਕੁ ਮਿੰਟਾਂ ਵਿੱਚ ਮਨ ਵੀ ਹੌਲੀ ਹੌਲੀ ਟਿਕਣਾ ਸ਼ੁਰੂ ਹੋ ਜਾਏਗਾ। ਕਿਉਂਕਿ ਤਨ ਦਾ ਤੇ ਮਨ ਦਾ ਗਹਿਰਾ ਸੰਬੰਧ ਹੈ। ਜਦੋਂ ਮਨ ਸ਼ਾਂਤ ਹੁੰਦਾ ਤੇ ਸਰੀਰ ਵੀ ਸ਼ਾਂਤ ਸ਼ਾਂਤ ਹੁੰਦਾ। ਜਦੋਂ ਮਨ ਬੇਚੈਨ ਹੁੰਦਾ ਤੇ ਸਰੀਰ ਵੀ ਬਹੁਤ ਬੇਚੈਨ ਹੁੰਦਾ, ਕਾਹਲਾ ਪੈਂਦਾ। ਜਦੋਂ ਸਰੀਰ 'ਚ ਕੋਈ ਦਰਦ ਹੋਵੇ ਤੇ ਮਨ ਨਹੀਂ ਸੌਂ ਨਹੀਂ ਸਕਦੇ, ਤੁਹਾਨੂੰ ਨੀਂਦ ਨਹੀਂ ਆਉਂਦੀ। ਸਰੀਰ 'ਚ ਤਕਲੀਫ ਹੋਵੇ ਮਨ ਔਖਾ ਹੈ, ਮਨ ਤੇ ਤਕਲੀਫ ਹੋਵੇ ਸਰੀਰ ਔਖਾ ਹੈ। ਇਹਨਾਂ 'ਚੋਂ ਇੱਕ ਤੇ ਕੰਮ ਕਰੋ, ਸਰੀਰ ਨੂੰ ਟਿਕਾਓ ਮਨ ਟਿਕ ਜਾਏਗਾ, ਜਾਂ ਫਿਰ ਮਨ ਨੂੰ ਜੋੜੋ ਤੇ ਸਰੀਰ ਜੁੜ ਜਾਂਦਾ ਹੈ। ਸਰੀਰ ਨੂੰ ਇੱਦਾਂ ਬਹਾ ਲਿਆ, ਪੰਦਰਾਂ ਮਿੰਟ ਬੈਠੇ ਰਹੋ, ਐਂਡ ਜਿਹਾ ਜਦੋਂ ਆਵੇ, ਜਦੋਂ ਬਿਲਕੁਲ ਅਖੀਰ ਹੋਵੇ, ਉਦੋਂ ਫਿਰ ਕਹਿਣਾ ਸ਼ੁਰੂ ਕਰ ਦਿਓ, ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ, ਇੱਦਾਂ ਕਹਿਣਾ ਸ਼ੁਰੂ ਕਰ ਦਿਓ। ਪੰਦਰਾਂ ਮਿੰਟ ਬਹੁਤ ਨੇ, ਵੀਹ ਮਿੰਟ ਕੱਢ ਲਓ ਉਦੋਂ ਵੀ ਚੰਗਾ ਹੈ, ਪਰ ਜੇ ਬਹਿ ਸਕੇ ਤੇ ਅੱਧਾ ਘੰਟਾ ਬੈਠ ਲੈ। ਚਾਲੀ ਮਿੰਟ ਤੱਕ ਜਿਹੜਾ ਚਲਿਆ ਗਿਆ ਉਹ ਤੇ ਬਹੁਤ ਜ਼ਿਆਦਾ ਬੈਸਟ ਹੁੰਦਾ। ਹੁਣ ਇਹਦੇ ਨਾਲ ਫੋਕਸ ਵੱਧਦਾ ਤੁਹਾਡਾ, ਇਕਾਗਰਤਾ ਵੱਧਦੀ ਹੈ। ਇਹਦੇ ਨਾਲ ਹੌਲੀ ਹੌਲੀ ਬਸ ਸਰੀਰ ਹੀ ਟਿਕਾਣਾ ਬਸ। ਹੁਣ ਜਿਹੜਾ ਸਰੀਰ ਟਿਕਾਣਾ ਹੈ ਵੀ ਹਿੱਲਣਾ ਨਹੀਂ, ਇੱਦਾਂ ਨਹੀਂ ਹਿੱਲਣਾ, ਇੱਦਾਂ ਮੋਢਾ ਨਹੀਂ ਕਰਨਾ। ਹੁਣ ਗੱਡੀ ਜੇ ਕੋਈ ਹੋਰ ਚਲਾ ਰਿਹਾ ਹੋਵੇ, ਤੂੰ ਅੱਗੇ ਵਾਲੀ ਸੀਟ ਤੇ ਬੈਠਾ, ਸੀਟ ਤੇ ਹੀ ਬਹਿ ਜਾ, ਇੱਦਾਂ ਹਿੱਲੀ ਨਾ। ਦੀਵਾਨ ਵਿੱਚ ਤੁਸੀਂ ਕਦੇ ਕੀਰਤਨ 'ਚ ਜਾਓ, ਜੇ ਤੈਨੂੰ ਟਾਈਮ ਮਿਲ ਜੇ, ਬਸ ਇੱਦਾਂ ਬਹਿ ਜਾ ਵੀ ਦੀਵਾਨ ਲੱਗ ਰਿਹਾ, ਕੀਰਤਨ ਹੋ ਰਿਹਾ। ਕਥਾ ਵਿੱਚ ਤੇ ਬੰਦਾ ਹਿੱਲਦਾ ਜਾਂ ਹਿੱਲ ਜਾਂਦਾ ਮਾੜਾ ਮੋਟਾ, ਪਰ ਜਦੋਂ ਕੀਰਤਨ ਹੋ ਰਿਹਾ ਇੱਦਾਂ ਸਿੱਧਾ ਹੋ ਜਾ, ਬੈਕ ਸਿੱਧੀ ਕਰ ਲੈ, ਅੱਖਾਂ ਬੰਦ ਕਰ ਲੈ, ਇੱਦਾਂ ਬਹਿ ਜਾ ਪੰਦਰਾਂ ਮਿੰਟ ਵੀਹ ਮਿੰਟ, ਕੀਰਤਨ ਦੀ ਆਵਾਜ਼ ਸੁਣ ਰਹੀ ਹੈ, ਹਿੱਲਣਾ ਨਹੀਂ, ਹਿੱਲਣਾ ਨਹੀਂ। ਮਨ ਮਨ ਨੂੰ ਬੰਨ੍ਹ ਲਿਆ। ਹੁਣ ਤੂੰ ਜੇ ਤੂੰ ਵੀਹ ਮਿੰਟ ਬੰਨ੍ਹ ਸਕਦਾ ਹੈ, ਹੌਲੀ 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 ਇਹਨੂੰ ਪ੍ਰੈਕਟਿਸ ਹੋ ਜਾਂਦੀ ਹੈ, ਵੱਜਣ ਲੱਗ ਜਾਂਦਾ। ਇੱਕ ਕਿੱਲੇ ਤੇ ਬੰਨ੍ਹ ਕੇ ਰੱਖੀਦਾ, ਬੰਨੀ ਰੱਖਿਆ ਬੰਨੀ ਰੱਖਿਆ। ਜਿਵੇਂ ਕੁੱਤਾ ਨਵਾਂ ਨਵਾਂ ਪਿੰਜਰੇ 'ਚ ਪਾਣਾ ਹੋਵੇ ਨਾ, ਪੈਂਦਾ ਨਹੀਂ। ਅਵਾਰਾ ਕੁੱਤਾ ਪਾਲਤੂ ਬਣਾਉਣਾ ਬਹੁਤ ਔਖਾ ਹੁੰਦਾ। ਤੇ ਮਨ ਹੈ ਜਿਹੜਾ ਇਹ ਇਦਾਂ ਹੀ ਹੈ, ਇਹਨੂੰ ਹੌਲੀ ਹੌਲੀ ਆਦਤ ਪਾਉਣੀ। ਅੱਜ ਪੰਜ ਮਿੰਟ, ਫਿਰ ਦਸ ਮਿੰਟ, ਫਿਰ ਪੰਦਰਾਂ ਮਿੰਟ, ਫਿਰ ਵੀਹ ਮਿੰਟ। ਇਹਨੂੰ ਜੰਗਲੀ ਮਨ ਨੂੰ ਪਾਲਤੂ ਬਣਾਉਣਾ। ਜੰਗਲੀ ਜਾਨਵਰ ਬਹੁਤ ਖਤਰਨਾਕ ਹੁੰਦੇ ਨੇ, ਪਾਲਤੂ ਉਹ ਤੇ ਨਜ਼ਾਰਾ ਬੜਾ, ਸੁੱਖ ਬੜਾ ਦਿੰਦੇ ਨੇ।